ਪਤਾ ਹੈ ਤੇਰੇ ਤੇ ਕੇਸ ਬਣ ਸਕਦਾ ਹੈ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਰਹੇ ਹੋ ਤੁਸੀਂ।
बच्चे छिटिया वो निकल उठा लेगा।
ਆਹ ਬੈਠੀਆਂ ਨੇ ਇਹ ਲੇਡੀ। ਇਹ ਤੁਹਾਡੇ ਤੇ ਪਤਾ ਕਿਹੜੀ ਕਾਰਵਾਈ ਬਣਦੀ ਹੈ ਜਿਹੜੀ?
ਨਹੀਂ, ਫਿਰ ਆ ਕੀ ਦੀਆਂ ਨੇ ਆ ਜਿਹੜੀਆਂ ਆ ਨੇ?
वो मेरा ਕੀ ਪਤਾ किसका हैगा, मैं तो आज कंप्लेन लगाया।
ਦੇ ਲੈ, ਮਿੰਟ ਚ ਹੀ ਮੁੱਕਰ ਗਈ, ਸਾਨੂੰ ਕਹਿੰਦੀ ਪਈ ਕਹਿੰਦੀ।
ਸੁਣੋ ਜੀ, ਇਹ ਵੀ ਨਹੀਂ ਹੈ, ਤੁਸੀਂ ਚੱਕੇ ਨਾ ਚੱਕ
ਹਾਂ
ਮੈਂ ਚੁਕਾਈ ਆ, ਮੈਂ ਚੁਕਾਈ ਆ।
ਕੇ ਰੱਖ ਲਓ,
ਮੁੰਡਾ ਚਕਾ ਕੇ ਗਿਆ।
ਜਦ ਅਗਲੇ ਦੀ ਹੈ ਨਹੀਂ ਫਿਰ ਅਗਲੇ ਨੇ ਆਪਾਂ ਮੇਰੀ
अपना तो कंप्लेन लगाया उधर।
ਦੋਸਤੋ, ਤੁਸੀਂ ਆਮ ਤੌਰ ਤੇ ਸੜਕਾਂ ਤੇ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਲੋਕਾਂ ਵੱਲੋਂ ਕਣਕ ਦੀਆਂ ਬੱਲੀਆਂ ਸਿੱਟੀਆਂ ਗਈਆਂ ਹੁੰਦੀਆਂ ਨੇ। ਆਹ ਸੜਕ ਵੀ ਮੇਨ ਸੜਕ ਆ, ਇੱਥੇ ਵੀ ਸਿੱਟੀਆਂ ਗਈਆਂ ਨੇ, ਹਾਲਾਂਕਿ ਇਸ ਮੌਕੇ ਇਕੱਠੀਆਂ ਕੀਤੀਆਂ ਨੇ। ਇਹ ਕਿਹਦੀ ਆ ਵੀ ਆਹ ਕਣਕ ਕਿਹਨੇ ਸਿੱਟੀ ਆ? ਇਹ ਇਹ ਰੋਡ ਤੇ ਕਣਕ ਕਿਹਦੀ ਆ? ਇਹ ਇਹ ਕਣਕ ਕਿਹਨੇ ਆਹ ਬੱਲੀ ਅ, ਸਿੱਟੀ ਹੋਈ ਆ ਕਣਕ ਦੀ? ਇਹ ਤੇ ਤੇਰੀ ਆ? ਕਿਸ ਕੀ ਤੋਂ ਪੁੱਛ ਕੇ ਸਿੱਟੀ ਆ ਸੜਕ ਦੇ ਉੱਪਰ? ਤੈਨੂੰ ਪਤਾ ਹੈ ਕੋਈ ਮਰ ਵੀ ਸਕਦਾ ਇਹਦੇ ਨਾਲ, ਮੋਟਰਸਾਈਕਲ ਸਲਿੱਪ ਹੋ ਗਿਆ ਜੇ? ਨਹੀਂ, ਕਿਹਨੂੰ ਪੁੱਛ ਕੇ? ਤੈਨੂੰ ਪਤਾ ਹੈ ਤੇਰੇ ਤੇ ਕੇਸ ਬਣ ਸਕਦਾ ਹੈ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਰਹੇ ਹੋ ਤੁਸੀਂ।
बच्चे छिटिया वो निकल उठा लेगा जज उठा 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 लेगा।
ਨਹੀਂ, ਮੈਨੂੰ ਐ ਦੱਸ, ਇੱਥੇ ਕੋਈ ਮੋਟਰਸਾਈਕਲ ਕੱਲ ਮੈਂ ਦੇਖਿਆ ਤੁਹਾਡਾ ਬਹੁਤ ਜ਼ਿਆਦਾ ਪਿਆ ਸੀਗਾ, ਕੋਈ ਸਲਿੱਪ, ਕੋਈ ਤੇਜ਼ ਬੰਦਾ ਆ ਰਿਹਾ ਹੋਵੇ ਮੋਟਰਸਾਈਕਲ ਲੈ ਕੇ, ਸਲਿੱਪ ਹੋ ਗਿਆ, ਕਿਤੇ ਜਾਨ ਵੀ ਜਾ ਸਕਦਾ, ਪਤਾ ਤੈਨੂੰ?
नहीं, हाँ हाँ, नहीं उठा उठा, हाँ, वो उठा उठा उठा।
ਇਹ ਕੀ ਤੋਂ ਪੁੱਛਿਆ ਤੁਹਾਨੂੰ, ਪਰਮਿਸ਼ਨ ਕਿਹਨੇ ਦਿੱਤਾ ਇੱਥੇ ਲਗਾਉਣ ਦਾ ਸੜਕ ਤੇ? ਕੀ ਨਾਮ ਕੀ ਆ ਤੇਰਾ? ਹੈਲੋ, ਨਾਮ ਕੀ ਆ ਤੇਰਾ?
हाँ, मेरा प्रकाश।
ਕਿੱਥੇ ਦਾ ਰਹਿਣ ਵਾਲਾ ਤੂੰ?
गड़ी थे, गड़ी थे।
ਇੱਧਰ ਜਵਾਬ ਦੇ ਪਹਿਲਾਂ। ਪੰਜਾਬੀ ਆ, ਪੰਜਾਬ ਦਾ ਰਹਿਣ ਵਾਲਾ?
हाँ,
ਕਿਹੜੇ ਪਿੰਡ ਦਾ?
गड़ी थे।
ਡੈਡੀ ਦਾ ਕੀ ਨਾਂ ਤੇਰੇ ਦਾ, ਪਿਤਾ ਦਾ?
बलदेव सैनी।
ਹੈ?
बलदेव सैनी।
ਬਲਦੇਵ ਸਾਹਨੀ ਪੰਜਾਬ ਦਾ ਕਿੱਥੋਂ ਹੋ ਗਿਆ?
हाँ, पंजाब में है, बिहार का।
ਪੰ- ਹਾਂ, ਫੇਰ ਤੂੰ ਕਹਿੰਦਾ ਮੈਂ ਪੰਜਾਬ ਦਾ ਰਹਿਣ।
पंजाब रहते हैं,
ਪੰਜਾਬ 'ਚ ਰਹਿੰਦੇ ਆ, ਮੈਂ ਤੈਨੂੰ ਪੁੱਛਿਆ ਰਹਿਣੇ ਵਾਲਾ ਕਿੱਥੇ ਦਾ ਤੂੰ? ਸਾਹਨੀ ਪੰਜਾਬ 'ਚ ਕਦੋਂ ਦੇ ਹੋ ਗਏ?
रहते हैं। हाँ,
ਨਹੀਂ, ਇਹ ਤੁਸੀਂ ਆਹ ਸੜਕ ਤੇ ਸਿੱਟਿਆ, ਇੱਥੇ ਮੋਟਰਸਾਈਕਲ ਕਿਸੇ ਦਾ ਸਲਿੱਪ ਹੋ ਜਾਵੇ ਉਰੇ,
नहीं बच्चे नहीं, बच्चे गिरा दिया, मैं बोलेंगे नहीं देने के लिए।
ਆਹ ਪੂਰੇ ਰੋਡ ਤੇ ਤੁਸੀਂ ਕੱਲ ਸਿੱਟਿਆ ਹੋਇਆ ਸੀਗਾ ਉਰੇ ਇਹ।
नहीं, कल मैं नहीं चीज दिया।
ਕੱਲ ਮੈਂ ਦੇਖਿਆ ਉਰੇ ਸਾਰਾ।
नहीं, कल मैं नहीं किया।
ਉਰੇ ਕੋਈ ਮੋਟਰਸਾਈਕਲ ਤੇ ਤੇਜ਼ ਆਉਂਦਾ, ਕਿਸੇ ਦਾ ਸਲਿੱਪ ਹੋ ਕੇ ਗਿਰ ਗਿਆ, ਜਾਨ ਚਲੇ ਗਿਆ, ਕੌਣ ਜ਼ਿੰਮੇਵਾਰ ਆ?
इधर सुनो बाबू, अब तो है नहीं, अब तो चलो साल भर में मरूंगा जरूर, क्या होगा।
चल नहीं नहीं,
ਅਰੇ ਇੱਕ ਐਕਸੀਡੈਂਟ ਹੋਣ ਨੂੰ ਟਾਈਮ ਲੱਗਦਾ, ਇੱਕ ਮਿੰਟ 'ਚ ਐਕਸੀਡੈਂਟ ਹੋ ਜਾਂਦਾ।
हाँ जी, हाँ जी, वो तो रब के दुआ खो जाता है, मैं भी जानते हैं।
ਇਹ ਤੁਹਾਨੂੰ ਪਤਾ ਤੁਹਾਡੇ ਤੇ ਕੇਸ ਬਣਦਾ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਰਹੇ ਹੋ ਤੁਸੀਂ।
हाँ जी, हाँ जी, बाकी मैं क्या अब है नहीं बाबू, बस यही चक्कर मेरा है नहीं अब।
कोई ना अपने वो सारे में आके उठा लें।
ਨਹੀਂ ਹੈ ਹੁਣ ਤਾਂ ਤੁਸੀਂ ਆਪਣਾ ਤੁਸੀਂ ਆਪਣੇ ਪੈਸੇ ਦੀ ਬੱਚਤ ਵਾਸਤੇ, ਤੁਸੀਂ ਗੱਲ ਸੁਣੋ, ਇੰਨਾ ਕੁ ਤੁਸੀਂ ਕਣਕ ਕਿਸੇ ਤੋਂ ਕਹਿ ਕੇ ਕਰਵਾ ਸਕਦੇ ਹੋ, ਪੈਸਾ ਦੇ ਕੇ ਕਿਤੋਂ ਬਣਵਾ ਲਓ।
नहीं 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 बाबू।
ਉਰੇ ਕਿ ਲੋਕਾਂ ਦੀ ਜਾਨ ਨੂੰ ਕਿਉਂ ਖਤਰੇ 'ਚ ਪਾ ਰਹੇ ਹੋ ਤੁਸੀਂ?
हाँ जी हाँ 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 बस बस यही चक्कर बस खत्म कर देगा, अब है नहीं मेरे।
ਨਹੀਂ, ਲੋਕਾਂ ਦੀ ਜਾਨ ਨੂੰ ਕਿਉਂ ਖਤਰੇ 'ਚ ਪਾ ਰਹੇ ਹੋ ਤੁਸੀਂ ਉਰੇ?
मैं तो जानता है बाबू,
वो अपने उठा लेंगे।
ਨਹੀਂ ਅਬ ਨਹੀਂ ਕਿਹਾ, ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਖਣਾਏ ਨੂੰ ਇਹ
यहाँ आते भी है आज।
कितना दिन तेरा देता है।
ਹੈ?
मेरे मेरे है नहीं तो देंगे क्या?
ਆਹ ਕਣਕ ਸਾਰੀ ਤੁਸੀਂ ਇਹਦੇ ਵਿੱਚੋਂ ਕੱਢੀ ਨਹੀਂ ਹੈਗੀ ਹੈ?
गुल्ली डंडा आएगा, देख लो, गुल्ली डंडा आएगा, गुल्ली डंडा।
ਆਹ ਕਣਕ ਸਾਰੀ ਇਹਦੇ ਵਿੱਚੋਂ ਨਹੀਂ ਕੱਢੀ ਤੇ?
नहीं, ये वाले देख लो, गलिया भी है, गुल्ली डंडा भी है, देख लो पहले जाकर
दलिया आ गया दलिया दलिया
ਨਹੀਂ, ਇਹ ਕਿੱਥੋਂ ਲੈ ਕੇ ਆਂਦੀ ਹੈ ਕਣਕ ਇਹ?
कहाँ पर है कनक। वो कनक निकलिया देखता है, वो भी निकल आएगा, देख लो।
ਤੂੰ ਝੂਠ ਨਾ ਬੋਲ, ਮੈਂ ਹੁਣੇ ਪੁਲਿਸ ਬੁਲਾ ਲੂ ਫਿਰ। ਸੱਚ ਬੋਲੇਗਾ ਮੇਰੇ ਕੋਲ, ਸੱਚ ਦੱਸ ਦੇ, ਮੈਂ ਤੈਨੂੰ ਛੱਡ ਦੂੰਗਾ, ਨਹੀਂ ਮੈਂ ਹੁਣੇ ਪੁਲਿਸ ਬੁਲਾ ਲੈਣਾ ਜੇ ਝੂਠ ਬੋਲੇਂਗੀ।
ये देख लो, देख लो, आपके सामने आएगा।
दलिया दलिया
ਆਹ ਕਿਉਂ ਨਹੀਂ? ਆਹ ਉਰੇ ਆ, ਆਹ ਦੇ, ਆਹ ਕਣਕ ਕੱਢਿਆ ਹੋਇਆ, ਇਹ ਕਿੱਥੋਂ ਕੱਢਿਆ?
ये कनक कटिया है ना, वो जो रास्ता हैगा देख लो, ये जहाँ पर अभी कुंडी भी पड़ा है वहाँ पर, ये रास्ते वाले रोड वाले है ना, मंदिर वाले, अभी
ਹਾਂ, ਕਿਹੜੇ ਕਾ ਰਸਤੇ ਤੇ? ਫਿਰ ਉਹ ਰੋਡ ਨਹੀਂ ਹੈਗਾ? ਨਹੀਂ, ਸੜਕ ਤੇਰਾ ਮੁੱਲ ਲਿਆ ਹੋਇਆ, ਸੜਕ ਤੇ ਸਿੱਟਦੀਆਂ ਕਣਕ ਤੂੰ।
ये वाले नहीं कहते हैं, वो वाले कहते हैं।
ਉਹ ਸੜਕ ਨਹੀਂ ਹੈ? ਉਹ ਵੀ ਤਾਂ ਸੜਕ ਹੈ, ਉਹ ਲਿੰਕ ਰੋਡ ਹੈ, ਕਿਸੇ ਪਿੰਡ ਨੂੰ ਜਾ ਰਿਹਾ, ਉਹ ਤੇ ਲੋਕ ਨਹੀਂ ਤੁਰਦੇ?
उधर देखो, उधर तो
ਉਹ ਤੇ ਸਕੂਟਰ ਮੋਟਰਸਾਈਕਲ ਨਹੀਂ ਜਾਂਦਾ?
उधर तो गड्डी गुड्डी जाता है गया,
ਫਿਰ ਜਾਂਦਾ ਹੀ ਹੈ ਗੱਡੀ ਵੀ, ਸਕੂਟਰ ਮੋਟਰਸਾਈਕਲ ਵੀ, ਤੈਨੂੰ ਪੁੱਛ ਕੇ ਆਊਗਾ ਬੰਦਾ?
वो भी जाता है, कहाँ कहते हैं नहीं, वो भी जाता है,
ਹੈ
आपने बोलता आप नहीं पाएगा, हो गया जो।
ਨਹੀਂ, ਆਪ ਨਹੀਂ ਪਾਏਗਾ। ਅਗਰ ਕੋਈ ਅਗਰ ਮੈਂ ਨਾ ਤਾਂ ਫਿਰ ਤੁਸੀਂ ਤਾਂ ਇੱਥੇ ਸਿੱਟੀ ਰੱਖਣਾ ਸੀ।
नहीं नहीं जी, अब है नहीं क्या
ਅਗਰ ਮੈਂ ਨਾ ਤਾਂ ਫਿਰ ਥੋੜੀ ਉਠਾਣਾ ਤਾਂ ਤੁਮਨੇ।
नहीं, ये तो उठा कर को मैं खुद ही हटा दूंगी।
ਤੈਨੂੰ पता है जैसे किसी को चाकू से कत्ल करते हैं ना, वो वाला केस बनता है तुम पे।
हाँ हाँ बनता है।
जैसे किसी को चाकू से जान से, क्योंकि ये किसी की जान को खतरे में डाल रहे हो तुम।
चलो, गलती हो जाता है, कोई बात नहीं, मैं उठा लिया अपने, ठीक नहीं।
ਹਜੇ ਨਵਾਂ ਰੋਡ ਬਣਿਆ, ਹਜੇ ਪੰਦਰਾਂ ਦਿਨ ਨਹੀਂ ਹੋਏ ਨਵਾਂ ਰੋਡ ਬਣੇ ਨੂੰ, ਤੁਸੀਂ ਉਰੇ ਲਾ ਕੇ ਬੈਠ ਕੇ ਜਿਵੇਂ ਮੁੱਲ ਲਿਆ ਹੁੰਦਾ ਇਹ ਰੋਡ ਹੈ। ਨਹੀਂ, ਜੇ ਕਿਸੇ ਦਾ ਜਾਨ ਚਲਿਆ ਜਾਂਦਾ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕਿਸੇ ਦਾ ਲੱਤ ਵੀ ਟੁੱਟ ਜਾਂਦਾ, ਲੱਤ ਬਾਂਹ ਟੁੱਟ ਜਾਂਦਾ, ਤੂੰ ਇਲਾਜ ਕਰਵਾਉਣਾ ਸੀ ਉਹਦਾ?
वो बाबू ठीक है, हम।
ਹੈ?
नहीं, तुमने इलाज करवाना था उसका, अगर किसी का मौत हो जाता, किसी का लात में टूट जाता।
नहीं बाबू, क्या क्या होगा, ये रब के दुआ से बढ़िया रहेगा, क्या होगा गरीब बंदे को?
तुम तो अपनी साइड से कोई कसर नहीं छोड़ रहे।
कोई कसर नहीं होगा, कोई बाबू कुछ नहीं होगा। क्या होगा?
अच्छा, मतलब चाहे फेंक के रखो पूरी सड़क पे है।
नहीं है, मैं क्या फेंकेंगी बाबू।
इस पे ये एक मिनट, ਇਹ ਤੇ ਸਕੂਟਰ ਸਲਿੱਪ ਨਹੀਂ ਹੋਊਗਾ ਹੈ?
हाँ हाँ, वो है।
होता है, होता है, होता है।
ਹੋਊਗਾ ਨਹੀਂ ਹੈ।
ये जाती
ਫਿਰ ਫਿਰ ਜਾਣ ਕੇ ਮੈਂ ਨਹੀਂ ਖਤਰੇ 'ਚ ਪਊਗਾ। ਇਹ ਤਾਂ ਆਹ ਦੇਖ ਕਿੰਨੀਆਂ ਗੱਡੀਆਂ ਨਿਕਲਦੀਆਂ ਨੇ ਉਰੇ।
मोटरसाइकिल जाता है ना तो।
ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਮੇਨ ਰੋਡ ਆ, ਕਿੰਨਾ ਜ਼ਿਆਦਾ ਚੱਲਣ ਵਾਲਾ ਰੋਡ ਆ ਇਹ। ਇਸ ਰੋਡ ਦੇ ਉੱਪਰ ਇਹ ਕਿਸ ਤਰ੍ਹਾਂ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ। ਪੂਰੀ ਰੋਡ ਤੇ ਇਸ ਤਰ੍ਹਾਂ ਕਣਕ ਬੱਲੀਆਂ ਦੇ ਵਿੱਚੋਂ ਕਣਕ ਕੱਢਣ ਦੇ ਲਈ ਇਹ ਕਣਕ ਨੂੰ ਉੱਪਰ ਖਿੰਡਾਉਂਦੇ ਨੇ ਪੂਰੀ ਸੜਕ ਤੇ। ਇਹਦੇ ਨਾਲ ਜਿਵੇਂ ਟੂ ਵੀਲਰ ਕੋਈ ਸਲਿੱਪ ਹੋ ਕੇ ਗਿਰ ਸਕਦਾ, ਕਿਸੇ ਦੀ ਕੀਮਤੀ ਜਾਨ ਜਾ ਸਕਦੀ ਹੈ ਜਾਂ ਕਿਸੇ ਦੇ ਗੰਭੀਰ ਸੱਟਾਂ ਵੀ ਲੱਗ ਸਕਦੀਆਂ ਨੇ। ਪਰ ਸ਼ਾਇਦ ਆਪਣੇ ਥੋੜੇ ਜਿਹੇ ਫਾਇਦੇ ਵਾਸਤੇ ਇਹ ਲੋਕ ਇਸ ਗੱਲ ਨੂੰ ਸੋਚਦੇ ਨਹੀਂ ਹੈਗੇ। ਕੋਈ ਅਪਾਹਜ ਵੀ ਹੋ ਸਕਦਾ ਇਹਦੇ ਨਾਲ, ਕਿਸੇ ਦੇ ਜਾਨ ਵੀ ਜਾ ਸਕਦੀ ਹੈ, ਕੁਝ ਵੀ ਹੋ ਸਕਦਾ। ਸਾਰੀ ਸਾਫ਼ ਕਰ ਦੋ ਜਿਵੇਂ ਪਹਿਲਾਂ ਸੜਕ ਸੀ ਇਹ। ਦੇਖ ਸਕਦੇ ਹੋ ਤੁਸੀਂ ਕਿੰਨੀ ਚੱਲਣ ਵਾਲੀ ਸੜਕ ਆ।
ए, उठा कन्या उसका है।
ਇਹ ਤੈਨੂੰ ਨਹੀਂ ਸੁਣਾਈ ਦਿੱਤਾ? ਤੈਨੂੰ ਨਹੀਂ ਸੁਣਾਈ ਦੇ ਰਿਹਾ? ਆ ਕਿੰਨੀ ਕਣਕ ਸਫਾਈ ਕਰਕੇ ਬੈਠੇ ਆ ਤੇਰੇ ਤੇ ਹੁਣ ਅਲੱਗ ਤੋਂ ਤੈਨੂੰ ਕਹਿਣ ਵਾਸਤੇ ਆਊਗਾ ਕੋਈ?
मुझे क्या पता, मैं तो लेबर हूँ, मुझे नहीं पता।
ਹੋਰ ਕਿਹਦੀ ਆਇਆ ਫਿਰ?
क्या माता जी उधर गया, माता जी क्या, माता जी उधर गया है।
ਹੈ ਕਿਹਦੀ ਹੈ?
दूसरी क्या है, मैं तो लेबर हूँ।
ਅੱਛਾ, ਮਤਲਬ ਇਹ ਸਕੇਲ ਤੇ ਚੱਲ ਰਿਹਾ ਕੰਮ ਵੀ ਲੋਕਾਂ ਨੇ ਲੇਬਰ ਰੱਖੀ ਹੋਈ ਆ ਅੱਗੇ ਖਿੰਡਾਉਣ ਵਾਸਤੇ ਸੜਕ ਤੇ ਹੈ। ਉਹਨੂੰ ਬੁਲਾ ਜਲਦੀ, ਨਹੀਂ ਤੇਰੇ ਤੇ ਪੁਲਿਸ ਬੁਲਾਉਣਾ ਮੈਂ। ਉਹਨੂੰ ਬੁਲਾ ਲਾ ਦੋ ਮਿੰਟ 'ਚ, ਕਿਹਦੀ ਆ ਇਹ?
ਭਾਈ ਬਹੁਤ ਵਧੀਆ ਕੰਮ ਹੋ ਰਿਹਾ।
ਓ ਯਾਰ, ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਂਦੇ ਨੇ, ਕੋਈ ਸਲਿੱਪ ਹੋ ਕੇ ਗਿਰ ਸਕਦਾ।
ਨਾਲ ਵੇ ਸਾਈਡ ਮੇਰੇ ਸਾਹਮਣੇ ਦੀਆਂ ਗੱਲਾਂ ਨੇ, ਏਦਾਂ ਵਿਛਾਇਆ ਹੋਇਆ ਤਾਂ ਮੁੰਡੇ ਦਾ ਨਾਲ ਦੀ ਐਕਸੀਡੈਂਟ ਹੋ ਗਿਆ। ਔਨ the spot ਸਿਰ 'ਚ ਸੱਟ ਵੱਜ ਗਈ ਉਹਦੇ।
ਹੋ ਸਕਦਾ ਹੀ ਮੌਤ ਹੋ ਸਕਦੀ ਹੈ ਕਿਸੇ ਦੀ, ਕੁਛ ਵੀ ਹੋ ਸਕਦਾ।
ਔਨ the spot ਸਿਰ 'ਚ ਸੱਟ ਵੱਜ ਗਈ, ਨਾਲ ਦੀ ਨਾਲ ਪੂਰਾ ਹੋ ਗਿਆ।
ਆਪਣੇ ਥੋੜੇ ਜਿਹੇ ਫਾਇਦੇ ਵਾਸਤੇ ਕੀ ਹੈ, ਜੇ ਦੋ ਚਾਰ ਸੌ ਪੰਜ ਸੌ ਰੁਪਏ ਇਹਨਾਂ ਤੋਂ ਕੋਈ ਲੈ ਲੂਗਾ।
ਕੁਛ ਵੀ ਨਹੀਂ ਨਿਕਲਦਾ। ਉਹ ਸਾਈਡ ਤੇ ਸਾਫ਼ ਜਗ੍ਹਾ ਪਈ ਹੈ ਜਿੱਥੇ ਬੰਦ ਪਿਆ, ਉੱਥੇ ਜਾ ਕੇ ਵੀ ਕਰੇ ਸਕਦੇ ਨੇ ਕਵਰ।
ਭਾਜੀ, ਕਿਸੇ ਤੋਂ ਕਰਵਾ ਸਕਦੇ ਨੇ, ਕਿਸੇ ਨੂੰ ਪੈਸੇ ਦੇ ਕੇ, ਕਿਸੇ ਕਿਸਾਨ ਨੂੰ। ਸਾਰਾ ਕੁਝ ਕਿਰਾਏ ਤੇ ਮਿਲਦਾ, ਉਹ ਤੋਂ ਕਰਵਾ ਲੈਣ।
ਇਹ ਨਹੀਂ ਨਾ ਸਮਝਦੇ ਹੈਗੇ। ਜਿਸ ਵੇਲੇ ਕੋਈ ਕਾਨੂੰਨੀ ਕਾਰਵਾਈ ਹੋਈ, ਉਹਦੇ ਬਾਅਦ ਚ ਫਿਰ ਜਦੇ ਚੱਕਣਗੇ ਨਾਲ ਦੀ ਨਾਲ ਇਹ।
ਹਾਂ, ਫਿਰ ਭੱਜ ਵੀ ਲੈਣਗੇ, ਕਣਕ ਛੱਡ ਕੇ ਭੱਜਣਗੇ ਫਿਰ ਉਰੇ।
ਉਹ ਕਿੰਨੀ ਆਵਾਜਾਈ ਜਾਂਦੀ ਆ ਉਰੇ, ਟੂ ਵੀਲਰ ਕੰਟਰੋਲ ਹੀ ਨਹੀਂ ਹੁੰਦਾ ਇੱਥੇ, ਲੇਡੀ ਚਲਾਉਂਦੀਆਂ ਨੇ, ਬੱਚੇ ਚਲਾਉਂਦੇ ਨੇ,
ਇਸ ਰੋਡ ਤੇ, ਕੁਹਾੜੇ ਵਾਲੇ ਰੋਡ ਤੇ ਵੀ ਇਹੀ ਹਾਲ ਆ।
ਸਾਰੇ ਪਾਸੇ ਹੀ ਕਰਦੇ ਨੇ। ਪਿੰਡਾਂ ਵਾਲਿਆਂ 'ਚ ਕਹਿੰਦੇ ਉੱਧਰ ਖੰਡਾ ਲੈਂਦੇ ਹਾਂ ਅਸੀਂ।
ਇਹ ਕਰਨਾ ਤਾਂ ਵੈਸੇ ਜਗ੍ਹਾ ਪਈ ਆ ਫਰੰਟ ਤੇ, ਉਹ ਸਾਹਮਣੇ ਜਗ੍ਹਾ ਪਈ ਆ ਦੀਵਾਰ ਤੇ, ਉੱਥੇ ਕਰ ਲੈਣ।
ਉਹ ਭਾਈ ਮੇਨ ਤਾਂ ਤਰਾਸਦੀ ਆ, ਜਿੰਨਾਂ ਦੀ ਡਿਊਟੀ ਬਣਦੀ ਆ ਉਹ ਨਹੀਂ ਦੇਖਦੇ।
ਮੇਨ ਰੋਡ ਦੇ ਉੱਪਰ ਨਾ ਨਾ ਕਰਨਾ,
ਹੁਣ ਪੁਲਿਸ, ਟ੍ਰੈਫਿਕ ਪੁਲਿਸ ਵਾਲੇ ਚਲਾਨ ਕੱਟਣ ਨੂੰ ਤਾਂ ਚੌਂਕ 'ਚ ਖੜ ਜਾਂਦੇ ਨੇ, ਪਰ ਉਹ ਇੱਥੇ ਜਿੱਥੇ ਬਣਦੀ ਆ ਡਿਊਟੀ ਉੱਥੇ ਜਾ ਕੇ ਕੋਈ ਦੇਖਦਾ ਨਹੀਂ ਹੈਗਾ।
ਰੋਡ ਵਾਲੇ ਨਹੀਂ ਕੁਝ ਵੀ ਦੇਖਦਾ।
ਮੈਂ ਉਹਨਾਂ ਨੂੰ ਵੀ ਸਵਾਲ ਪੁੱਛਦਾ ਜਾ ਕੇ, ਕੋਈ ਨਹੀਂ ਚੌਂਕ 'ਚ ਖੜਿਆਂ ਨੂੰ। ਕਿਹਦੀ ਆ ਗਈ ਮਾਲਕਨ ਤੇਰੀ ਕਿ ਨਹੀਂ ਹੈ? ਕਿਹਦੀ ਆ ਇਹ?
वो दवाई लेने गया जिसका है ना।
ਮੈਂ ਫਿਰ ਤੇਰਾ ਨਾਮ ਲਿਖਾ ਦੂੰ? ਕਿਆ ਨਾਮ ਕਿਆ?
मेरा नाम क्यों लिखाओगे?
ਕਿਉਂ ਫਿਰ ਪੁਲਿਸ ਤੈਨੂੰ ਚੱਕੂ ਆ ਕੇ, ਉਹਦਾ ਨਹੀਂ ਬੋਲਦੀ ਜੇ ਤੂੰ?
क्या दवा लेने क्या आएगा?
ਤੇਰੀ ਆ ਇਹ?
नहीं, मेरी नहीं है, मैं तो लेबर हूँ।
ਝੂਠ ਨਾ ਬੋਲ, ਉਰੇ ਦੇਖ ਲੈ ਤੈਨੂੰ ਹੁਣੇ ਪੁਲਿਸ ਚੱਕ ਲੂੰ।
झूठ नहीं कि मेरे मैं खुद करता था, बच्चे छोड़ के आया काम करने के लिए।
ਹੈਂ?
ਤੂੰ ਦਮਾ ਦਮ
लेबर बच्चे छोड़ के आया।
ਯਾਰ ਲੋਕਾਂ ਦੀ ਜਾਨ ਦੀ ਕੀਮਤ ਨਹੀਂ ਸਮਝਦੇ ਤੁਸੀਂ ਕੋਈ।
ਜਿਹੜਾ ਹੈਗਾ ਰੋਡ ਤੋਂ ਇਕੱਠੀ ਕਰ, ਜੋ ਵੀ ਹੈਗਾ, ਬਾਕੀ ਗੱਲਾਂ ਬਾਅਦ ਚੋਂ ਕਰ ਲਿਓ।
ਤੁਹਾਡੇ ਲਈ ਲੋਕ ਜਾਨ ਨਹੀਂ ਕਿਸੇ ਦੀਆਂ। ਸੋ ਦੋਸਤੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ? ਜਰੂਰ ਕਮੈਂਟ ਕਰਨਾ। ਜੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਲੋਕਾਂ ਦੀ ਜਾਨ ਨੂੰ ਖਿਡੌਣਾ ਹੀ ਸਮਝਦੇ ਨੇ, ਜਾਨ ਨੂੰ ਖਤਰੇ 'ਚ ਪਾ ਦਿੰਦੇ ਨੇ ਆਪਣੇ ਕੋਈ ਦੋ ਚਾਰ ਸੌ ਰੁਪਏ ਦੇ ਫਾਇਦੇ ਪਿੱਛੇ, ਕਿਉਂਕਿ ਇਹ ਕਿਸੇ ਕਿਸਾਨ ਤੋਂ ਕਰਵਾ ਸਕਦੇ ਨੇ ਜੇ ਕਣਕ ਕਢਾਉਣੀ ਹੋਵੇ, ਪਰ ਕਿਸ ਤਰ੍ਹਾਂ ਸੜਕ ਤੇ ਇਹ ਖੜਾਈ ਹੋਈ ਹੈ ਇਹਨਾਂ ਨੇ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਟੂ ਵੀਲਰ ਵਾਲਾ ਸਲਿੱਪ ਹੋ ਕੇ ਗਿਰ ਸਕਦਾ ਤਾਂ ਨਹੀਂ ਜੀ।
ਬਿਲਕੁਲ ਬਿਲਕੁਲ ਭਾਜੀ,
ਹੁਣ ਕੋਈ ਘਰ ਦਾ ਸਹਾਰਾ ਇੱਕੋ ਬੰਦਾ ਹੋਵੇ, ਕੋਈ ਕੰਮ ਤੇ ਆਇਆ, ਡਿਊਟੀ ਆਇਆ, ਇਹਨਾਂ ਤੇ ਇੱਥੇ ਸਲਿੱਪ ਹੋ ਕੇ ਉਹਦੀ ਜਾਨ ਚਲੀ ਜਾਵੇ, ਇਹ ਉਹਦਾ ਖਰਚਾ ਚੱਕ ਲੈਣਗੇ?
ਨਹੀਂ ਚੱਕ ਸਕਦੇ, ਬਿਲਕੁਲ ਨਹੀਂ ਚੱਕ ਸਕਦੇ।
ਇਹਦਾ ਆਪਣੇ ਦੋ ਚਾਰ ਸੌ ਰੁਪਏ ਦੇ ਫਾਇਦੇ ਪਿੱਛੇ ਇੱਥੇ ਖੰਡਾ ਕੇ ਬਹਿ ਜਾਂਦੇ ਨੇ ਵੀ ਸਾਨੂੰ ਉੱਥੇ ਪੈਸੇ ਨਾ ਦੇਣੇ ਪੈਣ ਬੱਲੀਆਂ ਚੋਂ ਕਣਕ ਕਢਾਉਣ ਵਾਸਤੇ।
ਮੁੜ ਕੇ ਇਹਨਾਂ ਨੇ ਆਹ ਕਣਕ ਛੱਡ ਕੇ ਭੱਜ ਜਾਣਾ ਜੇ ਕੋਈ ਇੱਥੇ ਮਰ ਗਿਆ ਨਾ।
ਮਹਾਰਾਜ ਜੀ, ਜਦੋਂ ਤੁਹਾਡੇ ਰੋਡ ਦੀ ਮਾਲ ਦੇ ਕੋਲ ਐਕਸੀਡੈਂਟ ਹੋਇਆ ਨਾ ਉਰਲੇ ਪਾਸੇ, ਮੈਂ ਉੱਥੇ ਤਾਂ ਉਸ ਵੇਲੇ ਐਕਸੀਡੈਂਟ ਹੋਇਆ ਮੁੰਡਿਆਂ ਦਾ।
ਅੱਛਾ ਜੀ।
ਉਹਨਾਂ ਦੀ ਲੱਤ ਬਾਂਹ, ਲੱਤ ਵੀ ਟੁੱਟੀ ਆ ਤੇ ਬਾਂਹ ਵੀ ਟੁੱਟੀ ਆ ਤਿੰਨ ਜਣੇ ਦੇ।
ਫੇਰ ਉਹ ਘਰੇ ਬੈਠ ਗਿਆ ਅਗਲਾ ਕੰਮ ਤੋਂ।
ਦੋ ਜਣੇ ਦਾ ਐਕਸੀਡੈਂਟ ਹੋਇਆ ਲਗਾਤਾਰ, ਮਗਰ ਸਪੀਡ ਦੇ ਵਿੱਚ ਇੱਕ ਮੋਟਰਸਾਈਕਲ ਆ ਰਿਹਾ ਤਾਂ ਉਹਦੇ ਮਗਰ ਇੱਕ ਹੋਰ ਵੱਜਿਆ ਆ ਕੇ। ਫਿਰ ਸਰਕਾਰੀ 'ਚ ਲੈ ਗਏ, ਸਰਕਾਰੀ ਵਾਲੇ ਨੇ ਜਵਾਬ ਦੇ ਦਿੱਤਾ, ਸੁਰਜੀਤ ਦੇ ਲੈ ਕੇ ਗਏ ਰੋਪੜ।
ਹੁੰਦਾ ਭਾਈ ਸਲਿੱਪ ਹੁੰਦੇ ਨੇ ਇੱਥੇ।
ਬਹੁਤ ਜ਼ਿਆਦਾ ਸਲਿੱਪ ਹੁੰਦਾ ਜੀ।
ਆਪਣੇ ਲੋਕ ਵੀ ਥੋੜਾ ਜਿਹਾ ਉਹ ਨਹੀਂ ਨਾ ਕਰਦੇ, ਅਣਗਹਿਲੀ ਕਰ ਜਾਂਦੇ ਨੇ ਇੱਕ ਨਾ ਆਪਣੇ ਪੁਲਿਸ ਕਾਰਵਾਈ ਕਰਦੀ ਹੈ ਇਹਨਾਂ ਲੋਕਾਂ ਦੇ। ਇਹ ਸ਼ਰੇਆਮ ਕਿਸੇ ਦੀ ਜਾਨ ਨੂੰ ਖਤਰੇ 'ਚ ਪਾਉਣ ਦੀ ਕਾਰਵਾਈ ਬਣਦੀ ਹੈ ਇਹਨਾਂ ਦੇ। ਮੈਂ ਵਾਪਸ ਆ ਕੇ ਦੁਬਾਰੇ ਫੇਰ ਚੈੱਕ ਕਰੂੰ, ਇੱਥੇ ਦਿਖਣਾ ਨਹੀਂ ਚਾਹੀਦਾ ਤੁਹਾਡਾ ਬਿਲਕੁਲ ਵੀ। ਅੱਜ ਤੋਂ ਬਾਅਦ ਇੱਥੇ ਸੜਕ ਤੇ ਨਹੀਂ ਆਉਣਾ ਚਾਹੀਦਾ ਕਣਕ, ਠੀਕ ਆ ਕੁੜੀਏ? ਅੱਜ ਤੋਂ ਬਾਅਦ ਇਹ ਸੜਕ ਤੇ ਕਣਕ ਨਹੀਂ ਆਉਣਾ ਚਾਹੀਦਾ। ਜੇ ਆ ਗਿਆ ਅੱਜ ਤੋਂ ਬਾਅਦ ਫੇਰ, ਜੇ ਆ ਗਿਆ ਹੁਣ ਕਦੇ ਦੇਖ ਲਿਆ,
नहीं आएगा,
नहीं, अब है नहीं,
गलती होगी।
ਅੱਜ ਤੋਂ ਬਾਅਦ ਨਹੀਂ ਆਉਣਾ ਚਾਹੀਦਾ ਬਿਲਕੁਲ।
नहीं है।
ਅੱਜ ਤੁਹਾਡਾ ਪਹਿਲਾ ਗਲਤੀ ਲਾ ਲਿਆ, ਤੁਹਾਨੂੰ ਛੱਡਤਾ, ਲੋਕਾਂ ਦੀ ਜਾਨ ਜਾਂਦੀ ਹੈ ਇਹਦੇ ਨਾਲ, ਠੀਕ ਆ?
हाँ यार, कहीं मैं कहीं चल गलती हो गया, पहले दिन था नहीं उठा लिया मैं कहा चलो उठा लिया।
ਚੱਲ ਤੈਂ ਆਪਣੀ ਗਲਤੀ ਮੰਨੀ ਆ, ਤੈਨੂੰ ਛੱਡਤਾ, ਪਰ ਅੱਜ ਤੋਂ ਬਾਅਦ ਇਹ ਕੰਮ ਨਾ ਕਰੀਂ, ਠੀਕ ਆ?
नहीं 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 होगा, अब है ये नहीं अब।
ਹੁਣ ਕਿਸੇ ਦਾ ਪਰਿਵਾਰ ਦਾ ਇੱਕੋ ਬੰਦਾ ਹੋਵੇ ਕਮਾਉਣ ਵਾਲਾ, ਉਹ ਨੌਕਰੀ ਤੇ ਆਇਆ, ਤੁਹਾਡੇ ਇੱਥੇ ਸਲਿੱਪ ਹੋ ਕੇ ਉਹਦੀ ਜਾਨ ਚਲੀ ਜਾਵੇ, ਉਹਦੇ ਪਰਿਵਾਰ ਨੂੰ ਰੋਟੀ ਤੁਸੀਂ ਦੇ ਦੋਗੇ ਸਾਰੀ ਜ਼ਿੰਦਗੀ?
हाँ जाते हाँ, फिर ठीक है। नहीं नहीं, पूरा जिंदगी भर कहाँ से दे सकेगा, नहीं दे सकेगा, नहीं दे सकेगा।
ਫੇਰ ਤੁਸੀਂ ਤਾਂ ਉਰੇ ਛੱਡ ਕੇ ਭੱਜ ਜਾਣਾ, ਕਣਕ ਵੀ ਛੱਡ ਜਾਣੀ ਆ, ਉਰੇ ਛੱਡ ਜਾਓਗੇ।
हाँ, सही बात है।
ਆਹ ਕੀ ਕਰ ਰਹੇ ਆ? ਆਹ ਕੀ ਕਰ ਰਹੇ ਆ?
दर्द खाई नहीं है।
ਚਲੋ ਤੁਸੀਂ ਨਾ ਸੁਧਰਿਓ। ਵੀਰੇ ਤੁਹਾਡੇ ਕੰਡੇ ਦੇ ਮੂਹਰੇ ਕਣਕ ਪਈ ਆ ਰੋਡ ਤੇ, ਉਹ ਕਿਹਨੇ ਸਿੱਟੀ ਹੋਈ ਆ? ਤੁਹਾਡੇ ਕੰਡੇ ਦੇ ਬਿਲਕੁਲ ਸਾਹਮਣੇ ਰੋਡ ਤੇ ਕਣਕ ਪਈ ਆ। ਥੈਲਾ ਨਹੀਂ, ਉਹ ਖੰਡਾਈ ਵੀ ਜਿਹੜੇ ਆ ਭਈਏ ਭੂਈਏ ਸਿੱਟਦੇ ਨੇ ਬੱਲੀਆਂ ਚੋਂ ਕੱਢਣ ਨੂੰ ਕਣਕ। ਉਹ ਪਹਿਲਾਂ ਪਿੱਛੇ ਚੁਕਾ ਕੇ ਆਇਆ ਸੀ, ਕੋਈ ਮਰੂਗਾ ਉਰੇ ਜਾ ਕੇ, ਇਹਦੀ ਲੱਤ ਬਾਂਹ ਟੁੱਟੂਗੀ।
ਉਹ ਜਿਹੜੇ ਲਾਈਆਂ ਨੀ ਪਈਆਂ ਢੇਰੀਆਂ ਜੀ, ਉੱਪਰ ਗਿਰਦਾ ਕੋਈ ਸਲਿੱਪ ਹੋ ਕੇ।
ਉਹ ਸਲਿੱਪ ਸਕੂਟਰ ਮੋਟਰਸਾਈਕਲ ਵਾਲੇ ਗਿਰਦੇ ਨੇ, ਅਸੀਂ ਉਹਦੀ ਉਹ ਕਵਰੇਜ ਕਰ ਰਹੇ ਹਾਂ ਅੱਜ ਵੀ। ਕੌਣ ਆ ਹੁਣ ਇਹ ਕਿਹਦੀ ਆ ਪਤਾ ਤੁਹਾਨੂੰ?
ਉਹਨਾਂ ਦੀ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ।
ਆਹ ਦੇਖ ਸਕਦੇ ਹੋ ਦੋਸਤੋ, ਹਾਲੇ ਵੀ ਕਿੰਨੀਆਂ ਢੇਰੀਆਂ ਇੱਥੇ ਲਾਈਆਂ ਪਈਆਂ ਨੇ ਪੂਰੀ ਸੜਕ ਤੇ ਇਸੇ ਤਰ੍ਹਾਂ ਹੀ। ਇਹ ਸਿਰਫ ਇੱਕ ਥਾਂ ਤੇ ਨਹੀਂ, ਥਾਂ ਥਾਂ ਤੇ ਨੇ ਇਸੇ ਤਰ੍ਹਾਂ ਹੀ ਢੇਰੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੋਈ ਸਲਿੱਪ ਹੋ ਕੇ, ਅਹ, ਕਿਸ ਤਰ੍ਹਾਂ ਟਰੱਕ ਖੜੇ ਨੇ ਜਾਂ ਹੋਰ ਕਿਸੇ ਦਰਖਤ 'ਚ ਵੀ ਕੋਈ ਬੰਦਾ ਵੱਜ ਸਕਦਾ ਇਹਨਾਂ ਤੇ ਸਲਿੱਪ ਹੋ ਕੇ, ਆਪਣਾ ਬੈਲੈਂਸ ਵਿਗੜ ਜਾਵੇ ਜੇਕਰ ਕਿਸੇ ਦਾ।
ਆ ਵੀ ਲੱਗਦਾ ਇਹ ਤੋਂ ਬੰਦਾ ਬਚ ਜੂ ਜੀ ਇੱਥੇ ਸਕੂਟਰ ਮੋਟਰਸਾਈਕਲ ਤੇਜ਼ ਚੜ ਜਾਵੇ।
ਤੁਹਾਡੇ ਨਾਲ ਬੰਦਾ ਚਾਹੀਦਾ, ਹੋਰ ਇਕੱਠੀ ਕਰਨ ਆ ਜਾਓ, ਕਿਹਦੀ ਹੋਊਗੀ ਆਪਦੇ ਆਓ। ਦੇਖ ਲਓ ਚੱਕ ਕੇ।
ਵੈਸੇ ਥੋੜੀ ਇਕੱਠੀ ਕਰਕੇ ਲੈ ਆਣੀ ਆ।
ਨਹੀਂ ਨਹੀਂ।
ਤੋ ਦੋਸਤੋ ਦੇਖ ਸਕਦੇ ਹੋ ਇੱਧਰ ਆ ਕਣਕ ਸਿੱਟ ਕੇ ਆ ਬੈਠੀਆਂ ਨੇ ਇਹ ਲੇਡੀ। ਇਹ ਤੁਹਾਡੇ ਤੇ ਪਤਾ ਕਿਹੜੀ ਕਾਰਵਾਈ ਬਣਦੀ ਆ ਜਿਹੜੀ ਆ ਕਣਕ ਖੰਡਾਈ ਆ ਤੁਸੀਂ?
ਭਰਾਵਾ, ਅਸੀਂ ਨੀ ਸੁੱਟੀਆਂ, ਸਾਡੀਆਂ ਨਹੀਂ ਹੈਗੀਆਂ ਇਹ।
ਆਹ ਕਿੱਥੋਂ ਲਿਆਂਦੀ ਆ ਤੁਸੀਂ?
ਆ ਤਾਂ ਅਸੀਂ ਡੈਡ ਛਾਣੇ ਹੋਏ ਆ ਰਾਜੇ, ਉਹ ਤਾਂ ਉਹਨਾਂ ਦੀਆਂ ਨੇ ਜ਼ਮੀਂਦਾਰਾਂ ਦੀਆਂ, ਸਾਡੀ ਥੋੜੀਆਂ ਨੇ।
ਕਿੱਥੇ ਨੇ ਉਹ?
ਉਹ ਤਾਂ ਉਧਰ ਨੂੰ ਨੇ ਮੱਲੇ ਉਹਦੇ ਵਿੱਚ।
ਨਹੀਂ, ਆ ਤੁਸੀਂ ਇੱਥੋਂ ਤਾਂ ਛਾਣੀ ਆ ਇਹ ਸਾਰੀ ਆ।
ਨਹੀਂ ਜੀ, ਆਹ ਤੇ ਡੈਡ ਆ ਸਾਡਾ, ਸਾਡੇ ਸਾਡਾ ਨਹੀਂ ਹੈਗਾ ਇਹ।
ਹੂੰ ਨਾ ਜਿਹੜੀ ਆ ਹਜੇ ਆਇਓ ਮਾੜਾ ਜਿਹਾ, ਆਵੋਗੇ ਦੋ ਮਿੰਟ?
ਆਹੀ ਆ, ਦੇਖੋ ਇਹਨਾਂ ਦੀ।
ਕਿਹਦੀ ਆ ਕਣਕ ਇਹ? ਕਿਹਦੀ ਆ ਕਣਕ? ਮੈਂ ਪੁਲਿਸ ਬੁਲਾਉਣ ਲੱਗਿਆ ਹੁਣ, ਜੇ ਸੱਚ ਬੋਲ ਪਾਓਗੇ ਬਚ ਜਾਓਗੇ, ਤੁਹਾਨੂੰ ਦੱਸ।
ਰਾਜੇ ਦੇਖ, ਸਾਨੂੰ ਪੜਾਈ ਸੂਲੀ ਚੜਾ ਦੇ, ਮੇਰੀ ਗੱਲ ਸੁਣ, ਜਿੱਥੇ ਮਰਜੀ, ਸਾਡਾ ਮਾਲ ਤਾਂ ਨਹੀਂ ਹੈਗਾ
ਕਿਹਦਾ ਇਹ?
ਇਹ। ਕੀ ਪਤਾ ਕਿਹਦਾ ਆ, ਸਾਡਾ ਤਾਂ ਹੈ ਹੀ ਨਹੀਂ ਇੱਥੇ, ਇਹ ਇਹ ਨਹੀਂ ਹੈਗਾ ਸਾਡਾ।
ਸਾਡਾ ਨਹੀਂ ਪਤਾ ਕੀ ਹੈਗਾ, ਸਾਡਾ ਨਹੀਂ ਹੈਗਾ ਯਾਰ, ਰਾਜੇ, ਸਾਡਾ ਨਹੀਂ ਹੈਗਾ।
ਤੇ ਜੇ ਨਹੀਂ, ਜੇ ਇਹ ਤੁਹਾਡਾ ਨਹੀਂ ਹੈਗਾ, ਫਿਰ ਇਹ ਏਦਾਂ ਕੌਣ ਛੱਡ ਕੇ ਚਲ ਗਿਆ?
ਅਸੀਂ ਹੈਂ
ਇਹ ਰਾਤ ਦਾ ਪਿਆ ਹੈਗਾ, ਆਪਣੇ ਭਰਾ ਨੂੰ ਪੁੱਛ ਲੈ, ਸਾਨੂੰ ਨਹੀਂ ਪਤਾ।
ਸਾਨੂੰ ਰਿਜ਼ਕ ਦੀ ਸਹੁੰ ਲੱਗੇ, ਸਾਡਾ ਇਹ ਮਾਲ ਨਹੀਂ ਹੈਗਾ, ਠੀਕ ਹੈ ਕਿ ਨਹੀਂ? ਲੈ ਹੁਣ ਅਸੀਂ ਚੱਕਦੇ ਹਾਂ, ਇੱਥੇ ਵੀਹ ਆ ਜਾਣਾ
ਫਿਰ ਏਦਾਂ ਕਰੋ, ਫਿਰ ਇਹ ਮੇਰੀ ਗੱਲ ਸੁਣੋ।
ਚੱਕ ਚੱਕੋ ਚੱਕੋ, ਕਰੋ ਇਕੱਠੀ ਉਹਨੂੰ ਕਰ ਲਓ, ਮੇਰੀ ਜ਼ਿੰਮੇਵਾਰੀ ਆ, ਕਰੋ ਇਕੱਠੀ, ਚੱਲ ਚਲੋ ਕਰੋ।
ਹੈ। ਕੀ ਕਰਨਾ ਰਾਜਾ ਸਾਡੀ? ਆਹੋ, ਅਸੀਂ ਚ- ਜ਼ਿੰਮੇਵਾਰੀ ਤੁਹਾਡੀ ਹੋਊਗੀ। ਹਾਂ, ਅਸੀਂ ਚੱਕ ਲਿਆ, ਯਾਰ ਅਸੀਂ ਚੱਕ ਲੈਣੀ ਆ ਭਰਾਵਾ, ਚੱਲ ਸਾਡਾ ਰਾਜੇ ਸਾਡਾ ਨਹੀਂ ਹੈਗਾ।
ਹਾਂ, ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਆ ਉਰੇ। ਕਰੋ ਕਰੋ ਇਕੱਠੀ ਕਰੋ ਉਹਨੂੰ, ਚੱਕੋ, ਨਹੀਂ ਦੇਣੀ ਕਿਸੇ ਨੂੰ, ਚਲੋ ਚੱਕੋ।
ਲੈ ਅਸੀਂ ਚੱਕ ਲੈਣੀਆਂ, ਫਿਰ ਅਸੀਂ ਦੇਣੀਆਂ ਕੋਣੀਆਂ ਨਹੀਂ। ਆਹੋ, ਲੈ ਅਸੀਂ ਚੱਕ ਲੈਣੀਆਂ।
ਆ ਵੇ ਏਦਾਂ ਕਿਹੜਾ ਲਵਾਰਸੀ ਚੀਜ਼ ਛੱਡ ਕੇ ਚਲ ਗਿਆ?
ਆਹੋ ਐ ਕਿੱਥੇ ਸਾਲੇ ਲੋਕਾਂ ਨੇ ਉਹੀ ਸਮਝਿਆ ਵੀ ਖੇਡ ਉਰੇ ਉਹ ਸਲਿੱਪ ਕੋਈ ਹੋ ਜਾਵੇ ਸਕੂਟਰ ਮੋਟਰਸਾਈਕਲ ਕਿਸੇ ਦੀ ਜਾਨ ਬਚੂਗੀ ਉਰੇ?
ਵੀਰੇ, ਮੈਂ ਤੁਹਾਨੂੰ ਦੱਸੀ ਆ ਨਾ।
ਕਰੋ ਕਰੋ ਇਕੱਠੀ ਕਰੋ,
ਲੈ ਅਸੀਂ ਚੱਕ ਕੇ, ਜ਼ਿੰਮੇਵਾਰੀ ਤੇਰੀ, ਅਸੀਂ ਚੱਕਣਾ ਕਰ।
ਮੈਂ ਉਰੇ ਖੜਾ ਤੁਹਾਡੇ ਕੋਲ, ਕਰੋ, ਤੁਹਾਡੇ ਨਾਲ ਖੜਾ ਉਰੇ ਮੈਂ। ਉਹ ਵੀ ਕਰ ਲਓ, ਉਧਰ ਵੀ ਢੇਰ ਲੱਗਿਆ ਹੋਇਆ।
ਲੈ ਬੇਟਾ,
ਆ ਬਹੁਤ ਨੁਕਸਾਨ ਹੁੰਦਾ ਇਹਨਾਂ ਨਾਲ।
ਬਹੁਤ ਆ ਭਰਾਵਾ, ਕੋਈ ਕੱਲੇ ਕੱਲਾ ਕੋਈ ਕਿਸੇ ਦਾ ਹੋਵੇ, ਅਗਲਾ ਕੰਮ ਤੇ ਆਇਆ ਉਰੇ, ਲੱਤ ਬਾਂਹ ਟੁੱਟ ਜਾਵੇ, ਜਾਨ ਚਲੀ ਜਾਵੇ ਕਿਸੇ ਦੀ।
ਆ ਤਾਂ ਅਸੀਂ ਇਕੱਠੀਆਂ ਕਰਕੇ ਉੱਥੇ ਰੱਖੀਏ ਵੀ ਅਗਲਾ ਆ ਕੇ ਸਾਡੇ ਕੋਲ ਖੋਹ ਲਵੇ, ਅਸੀਂ ਕੌਣ ਕੋੜੀਆਂ ਦੇਣੀਆਂ। ਕਿੱਥੇ ਲਾ ਦੇਣੀ ਸੜਕ ਨਾ, ਉੱਥੇ ਧਰੀਆਂ ਹੁੰਦੀਆਂ ਪਏ।
ਮੈਨੂੰ ਤਾਂ ਲੱਗਦੀ ਉਹ ਇਹਨਾਂ ਦੀ ਐ,
ਇਹਨਾਂ ਦੀ ਹੋਰ ਕਿੰਨਾ ਦੀ ਡਰਾਮੇ ਕਰਦੀਆਂ ਜਾਂ ਇਹਨਾਂ ਦੀ ਹੋਵੇ ਚੱਕਣੀ ਇਹਨਾਂ ਨੇ।
ਡਰਾਮੇ ਕਰਦੀਆਂ ਨੇ। ਐਂ ਕਿਹੜਾ ਚੱਕ ਲੂਗਾ, ਨਾਲੇ ਛੱਡ ਦੂਗਾ, ਨਾਲੇ ਕੱਲੀ ਕਿਹੜਾ ਛੱਡ ਕੇ ਚੱਲ ਜੂ। ਚੱਲ ਸਫਾਈ ਤਾਂ ਕਰਾਈ ਇਹਨਾਂ ਨੇ। ਸਾਰਿਆਂ ਦੇ ਪਰਚੇ ਕਰਾਉਣੇ ਨੇ ਮੈਂ, ਜਿਹੜੇ ਜਿੰਨਿਆਂ ਦੀ ਕਣਕ ਪਈ ਆ ਨਾ ਉਰੇ, ਅੱਜ ਦਾ ਦਿਨ ਬਸ ਵਾਰਨਿੰਗ ਦੇਤੀ ਇਹਨਾਂ ਨੂੰ।
ਸਾਈਕਲ ਦੀ ਬ੍ਰੇਕ ਲੱਗਦੀ ਨਹੀਂ ਹੈਗੀ।
ਕਿਸੇ ਦੀ ਜਾਨ ਨੂੰ ਕਿਸੇ ਦੀ ਜਾਨ ਨੂੰ ਖਤਰੇ 'ਚ ਪਾਉਣਾ ਕਤਲ ਕਰਨ ਦੇ ਬਰਾਬਰ ਆ।
ਸਾਨੂੰ ਨੰਬਰ ਵੀ ਦੇ ਕੇ ਜਾਈ ਫਿਰ ਆਪਣਾ, ਜੇ ਸਾਡੇ ਨਾਲ ਕਿਸੇ ਨੇ ਧੱਕਾ ਕਰਿਆ ਅਸੀਂ ਬੁਲਾਵਾਂਗੇ ਤੈਨੂੰ।
ਧੱਕਾ ਬੁਲਾਈ ਮੈਨੂੰ, ਮੈਂ ਉਹਨੂੰ ਤੈਨੂੰ ਦੱਸੂਗਾ ਵੀ ਕੀ ਧੱਕਾ ਹੁੰਦਾ, ਬੁਲਾ ਤਾਂ ਸਹੀ। ਮੈਂ ਤਾਂ ਹੈਰਾਨ ਆ ਵੀ ਉਰੇ ਕਣਕ ਛੱਡ ਕੇ ਕਿੱਥੇ ਚੱਲ ਗਿਆ ਅਗਲਾ।
ਅਸੀਂ ਤਾਂ ਉੱਥੋਂ ਦੈੜ ਚੱਕ ਕੇ ਛਾਣ ਕੇ ਜ਼ਰੂਰ ਅਸੀਂ ਆਪਣਾ ਥੈਲਾਂ 'ਚ ਭਰਤੀਆਂ ਪਈਆਂ, ਸਾਨੂੰ ਕੀ ਲੋੜ ਭੁੰਡੀਆਂ ਛੱਡਣ ਦੀ। ਇਹ ਤਾਂ ਕੱਲ ਦਾ ਮਾਲ ਪਤਾ ਨਹੀਂ ਕਿਹਨੇ ਛੱਡਿਆ ਇੱਥੇ।
ਪਰ ਤੁਸੀਂ ਲੈ ਜਾਓ, ਜਾਂ ਨਹੀਂ ਵਾਲੀ ਵਾਰਸ ਹੈਗਾ ਤਾਂ ਫਿਰ ਲੈ ਜਾਓ।
ਨਹੀਂ ਭਰਾਵਾ, ਸਾਨੂੰ ਨੰਬਰ ਵੀ ਦੇ ਕੇ ਜਾਈ।
ਉਰੇ ਹੀ ਆ ਮੈਂ, ਉਰੇ ਹੀ ਆ, ਘਬਰਾਓ ਨਾ। ਉਹ ਵੀ ਚੱਕੋ, ਉਹ ਪਿਆ ਜਿਹੜੀ ਆ, ਉਹ ਵੀ ਢੇਰ ਪਿਆ, ਉਹ ਵੀ ਚੱਕ ਲਓ।
ਅਸੀਂ ਤਾਂ ਸਾਡੇ ਕੋਲ ਸਾਰਾ ਚੁਕਾ ਦੇ।
ਨੰਬਰ ਤਾਂ ਦੇ ਕੇ ਜਾਊਂ, ਨਾਲੇ ਦੇਖਾ ਤਾਂ ਸਹੀ ਕਿਹੜਾ ਬੁਲਾਉਂਦਾ ਉਰੇ, ਆਉਂਦਾ ਵੀ ਆ ਕੋਈ ਕਿ ਨਹੀਂ।
ਆਉਣਾ ਮੋਏ ਨਹੀਂ ਇੱਥੇ।
ਨੰਬਰ ਦੇ ਕੇ ਜਾਊਂ, ਮੈਨੂੰ ਫੋਨ ਜ਼ਰੂਰ ਕਰਿਓ ਕੋਈ ਆਊਗਾ ਜੇ।
ਨਹੀਂ ਨੰਬਰ ਦੇ ਤੂੰ ਨੰਬਰ ਐਡ ਕਰ,
ਤੂੰ ਪਹਿਲਾਂ ਇਕੱਠੇ ਕਰ ਲੈ, ਬਾਅਦ ਚ ਕੱਢ ਲਈ ਮੋਬਾਈਲ।
ਨੰਬਰ ਦੇ ਐਡ ਕਰ ਦੇ ਭਰਾਵਾ, ਤੂੰ ਸਾਡੇ ਭਰਾਵਾਂ ਵਰਗਾ।
ਉਹ ਮੈਂ ਉਰੀ ਖੜਾਂਗਾ, ਮੈਂ ਚੱਲਿਆ ਕਿਤੇ, news ਬਣਾ ਰਿਹਾ ਤੁਹਾਡੀ। ਜਾਣ ਤੋਂ ਪਹਿਲਾਂ ਨੰਬਰ ਦੇ ਕੇ ਜਾਊਂ ਤੁਹਾਨੂੰ, ਟੈਨਸ਼ਨ ਨਾ ਲੈ। ਪੁਲਿਸ ਵਾਲੇ ਨੀ ਨਾ ਦੇਖਦੇ, ਪੁਲਿਸ ਵਾਲੇ ਵੀ ਦੇਖਣ ਗੱਲੇ ਚਲਾਨ ਕੱਟਣ ਤੱਕ ਨਾ ਸੀਮਿਤ ਰਹਿਣਾ।
ਉਹ ਮੰਨਦੇ ਨਹੀਂ ਨਾ, ਇਹ ਕਹਿੰਦੇ ਸਾਡੀ ਨਹੀਂ ਹੈਗੀ।
ਉਹੀ ਤਾਂ ਗੱਲ ਆ। ਹੁਣ ਨਾ ਮੈਂ ਪਿੱਛੇ ਕਰਕੇ ਆ, ਉਹ ਮੌਕੇ ਤੇ ਫੜੇ ਨੇ ਕਰਾਈ ਆ।
ਯਾਰ
ਬਹੁਤ ਆ, ਲੱਤ ਬਾਂਹ ਟੁੱਟਦੀ ਆ ਬੰਦੇ ਦੀ, ਜਾਨ ਵੀ ਜਾ ਸਕਦੀ ਆ ਕਿਸੇ ਦੀ।
ਹੁਣ ਤਾਂ ਸਾਂਭੇ ਨਹੀਂ ਜਾਂਦਾ ਇਹਨੇ
ਹੁਣ ਬੰਦੇ ਇਹ ਰੋਡ ਆ, ਮੇਨ ਰੋਡ ਆ, ਅਗਲਾ ਘੱਟੋ ਘੱਟ ਸੱਠ ਸੱਤਰ ਤੇ ਆਉਂਦਾ ਇਹ ਰੋਡ ਤੇ, ਠੀਕ ਆ।
ਹੂੰ ਆਰਾਮ
ਹੁਣ ਇਹੋ ਜਿਹੇ ਜਾ ਮੂਹਰੇ ਚਾਣਕ ਚੱਕ ਆ ਜਾਵੇ, ਕਿੱਥੇ ਕੰਟਰੋਲ ਹੋਊਗਾ ਬੰਦੇ ਤੋਂ?
ਤੇ ਸਾਂਭੇ ਨਹੀਂ ਜਾਂਦਾ ਇਹ।
ਮੂਹਰੇ ਟਰੱਕ ਖੜੇ ਨੇ, ਜਿਵੇਂ ਸਪੈਸ਼ਲ ਲੱਗੀ ਵੀ ਆ, ਟਰੱਕ ਖੜੇ ਨੇ, ਅਗਲਾ ਟਰੱਕ 'ਚ ਜਾ ਕੇ ਵੱਜੂਗਾ, ਸਿੱਧਾ ਜਾ ਕੇ ਦਰਖਤ 'ਚ ਵੱਜੂ, ਜਾਨ ਹੀ ਜਾਣੀ ਆ ਬੰਦੇ 'ਚ ਹੁੰਦਾ ਕੀ ਆ।
ਕੱਲ ਖਬਰੇ ਪਰਸੋਂ ਕਿ ਇੱਕ ਮੁੰਡੇ ਦੇ ਇੱਥੇ ਗੋਡੇ ਮੋਢੇ ਛਿੱਲ ਹੋਏ ਨੇ ਚੱਜ ਨਾਲ,
ਉਹ ਬੰਦਾ ਹੁਣੇ ਦੱਸਦਾ ਸੀ ਇੱਧਰ ਘੋੜਾ ਰੋਡ ਤੇ ਵੀ ਕਹਿੰਦੇ ਹੋਇਆਗਾ ਬੰਦਾ, ਲੱਤਾਂ ਬਾਹਾਂ ਟੁੱਟੀਆਂ ਨੇ ਜਮੇ, ਕਹਿੰਦੇ ਜਵਾਬ ਹੀ ਦੇਤਾ ਹਸਪਤਾਲ 'ਚੋਂ।
ਉਹ ਵਿਚਾਰੇ ਦੇ ਗੋਡੇ ਛਿੱਲ। ਉਹਦਾ ਕੱਲ ਫਿਰ ਉਹਦੇ ਟੀਕੇ ਲਵਾਏ ਟੈਟਨਸ ਦੇ ਉੱਥੋਂ।
ਹੂੰ।
ਪਹਿਲਾਂ ਤਾਂ ਵਿਚਾਰਾ ਕਹਿੰਦਾ ਟੀਕੇ, ਕਹਿੰਦਾ ਲੋੜ ਹੈਗੀ ਆ, ਉਹ ਲਵਾ ਲਾ ਤੇਰਾ ਟੀਕਿਆਂ ਦੀ ਤਾਂ ਜ਼ਰੂਰਤ ਪਊ।
ਜਿਹੜੀ ਹੈਗੀ ਆ ਆਪਣੀ ਹੁਣੇ ਵਿੱਚ ਦੱਸ ਦਿਓ, ਕਿਉਂਕਿ ਮੈਨੂੰ ਰਿਕਾਰਡ 'ਚ ਸਾਰਾ ਰੱਖਣਾ ਪੈਣਾ। ਇਹ ਤੁਹਾਡੀ ਆ ਨਾ ਇਹ ਢੇਰੀ?
ਹਾਂ ਹਾਂ, ਸਾਡੀ ਆ।
ਆ ਇੱਕ ਢੇਰੀ ਤੁਹਾਡੀ ਆ, ਨਾਲ ਕਿ ਬਾਕੀਆਂ ਨਹੀਂ ਤੁਹਾਡੀਆਂ ਹੈਗੀਆਂ, ਇੱਕੋ ਹੀ ਆ ਤੁਹਾਡੀ। ਅੱਗੇ ਤੋਂ ਤਾਂ ਨਹੀਂ ਸਿੱਟਦੇ?
ਨਹੀਂ ਨਹੀਂ, ਨਾ ਭਾਈ, ਨਹੀਂ ਨਹੀਂ, ਬੱਚਿਆਂ ਦੀ ਕਸਮ ਲੱਗੇ ਨਹੀਂ ਛੋਡੀਆਂ।
ਆ ਇੱਕ ਢੇਰੀ ਦੱਸਦੇ ਨੇ, ਕਹਿੰਦੇ ਸਾਡੀ ਸਿਰਫ ਇੱਕ ਢੇਰੀ ਆ, ਵੀ ਜਿਹੜੀਆਂ ਦੋ ਢੇਰੀਆਂ ਨੇ ਸਾਡੀਆਂ ਨਹੀਂ ਹੈਗੀਆਂ। ਅੱਗੇ ਤੋਂ ਇਹਨਾਂ ਨੇ ਕਹਿਤਾ ਵੀ ਨਹੀਂ ਸਿੱਟਾਂਗੇ ਇੱਥੇ।
ਇੱਥੇ ਛੱਡ ਕੇ ਅਸੀਂ ਕਿੱਥੇ ਵੀ ਨਹੀਂ ਸੁੱਟਦੀਆਂ ਭਾਈ।
ਇਹ ਭਾਈ ਕਤਲ ਦਾ ਮੁਕੱਦਮਾ ਬਣਦਾ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਰਿਹਾ ਬੰਦਾ ਇਹ।
ਆ ਵੀ ਭਰਾਵਾ, ਅਸੀਂ ਕਦੇ ਸੁੱਟ ਸਰੈਸਰ ਨਾਲ ਬਾੜ ਬਣਾਇਆ।
ਤੁਸੀਂ ਇੱਕ ਮਿੰਟ ਮਾੜੀ ਸੋਚ ਕੇ, ਤੁਸੀਂ ਕਹਿੰਦੇ ਹੋ ਮੇਰੇ ਘਰ ਵਾਲੀ ਨੇ, ਮੇਰੀ ਇੱਕ ਮਿੰਟ ਗੱਲ ਸੁਣ ਲਾ।
ਹਾਂਜੀ
ਤੂੰ ਕਹਿੰਦੇ ਮੇਰੇ ਘਰ ਵਾਲਾ ਨਹੀਂ ਹੈਗਾ, ਕਿੰਨਾ ਔਖਾ ਹੁੰਦਾ ਤੁਹਾਨੂੰ?
ਹਾਂਜੀ, ਬਹੁਤ ਔਖਾ ਹੁੰਦਾ।
ਕਿੰਨਾ ਕੁ ਔਖਾ ਹੁੰਦਾ? ਬਹੁਤ ਔਖਾ ਹੁੰਦਾ ਨਾ।
ਹਾਂਜੀ,
ਹੁਣ ਮੰਨ ਲਓ ਕੋਈ ਇਕੱਲਾ ਕਹਿ ਰਿਹਾ ਬੰਦਾ ਨੌਕਰੀ ਤੇ ਜਾ ਰਿਹਾ, ਕੰਮਕਾਰ ਤੇ ਜਾ ਰਿਹਾ, ਤੁਹਾਡੇ ਇੱਥੇ ਸਲਿੱਪ ਹੋ ਕੇ ਉਹਦੀ ਮੌਤ ਹੋ ਜਾਵੇ, ਉਹਦੇ ਘਰਦਿਆਂ ਦਾ ਸਹਾਰਾ ਚਲੇ ਗਿਆ।
ਚੱਲ ਕੋਈ ਨਾ ਭਰਾ,
ਤੁਹਾਨੂੰ ਤਾਂ ਪਤਾ ਬਿਨਾਂ ਸਹਾਰੇ ਤੋਂ ਕਿਵੇਂ ਜ਼ਿੰਦਗੀ ਕੱਟ ਹੁੰਦੀ ਆ।
ਚੱਲ ਕੋਈ ਨਾ ਭਰਾ,
ਫਿਰ ਐਵੇਂ ਹੀ ਸਮਝਿਆ ਕਰੋ, ਇਹ ਗੱਲ ਧਿਆਨ 'ਚ ਰੱਖੋ, ਠੀਕ ਆ? ਤੇਰੀ ਆ ਕਣਕ ਉਹ?
हमारा थोड़ी है, वो तो बाबू का है।
ਕਿਹੜਾ ਬਾਬੂ ਆ? ਬੁਲਾ ਉਰੇ।
पता नहीं उधर वाले किसका है।
ਇਹ ਸਾਨੂੰ ਚੁਕਾ ਕੇ ਗਿਆ ਸੀ, ਥੋੜੀ ਚੱਕਿਆ ਨੇ।
ਨਹੀਂ, ਕਿੱਥੇ ਆ ਬਾਊ? ਕਿਹੜਾ ਦਾ ਤੁਹਾਡਾ, ਕਿਹਦੀ ਆ?
हमको थोड़ी है, हम तो बोल रहे हैं।
ਕਿੱਥੇ ਆ ਉਹ?
ਕਹਿੰਦਾ ਆ ਕੁੰਡੀਆਂ ਰੋਡ ਤੇ ਤੈਨੂੰ ਕਿਹਨੇ ਚੁਕਾਈਆਂ ਨੇ? ਮੈਂ ਕਿਹਾ ਭਾਈ ਉਹ ਮੁੰਡਾ ਚੁਕਾ ਕੇ ਗਿਆ ਆ, ਠੀਕ ਹੈ ਕਿ ਨਹੀਂ?
ਕਿਹੜੀਆਂ ਕੋਈ
ਆ ਪਈਆਂ ਤੇਰੀਆਂ ਲਾਗੇ ਰੱਖੀਆਂ ਨੇ, ਜਿਵੇਂ ਭਾਈ ਮੁੰਡਾ ਕਹਿੰਦਾ ਉਵੇਂ
ਨਹੀਂ ਕਿ
ਪਤਾ ਕੀ ਆ, ਪਤਾ ਨਹੀਂ ਕਿਹੜਾ ਸਿੱਟਦਾ ਕਿਹੜਾ ਨਹੀਂ।
ਕਰ ਲੋ।
ਉੱਥੋਂ ਬੰਦੇ ਦਾ ਪਰਸੋਂ ਸਿਰ ਫਟਿਆ,
ਨਹੀਂ ਰਾਜੇ, ਸਵੇਰੇ ਤਾਂ ਕਹੀਂ ਬਰਾਬਰ ਸਾਨੂੰ ਕਹਿਤਾ ਆ।
ਯਾਰ ਮਰ ਸਕਦਾ ਕੋਈ, ਜਾਨ ਵੀ ਜਾ ਸਕਦੀ ਆ।
ਸਿਰ ਸਿਰ ਫਟਿਆ ਉਹਦਾ ਬੰਦੇ ਦਾ।
कंपेन लगा है, हमारा कंपेन लगा है।
ਤੈਨੂੰ ਪਤਾ किसी की जान लेने का पर्चा होता है इस पे।
वो तो मैं मान लिया, मैं तो कंपेन लगाया है।
ਨਹੀਂ ਫਿਰ ਆ ਕੀ ਦੀਆਂ ਨੇ ਆ ਜਿਹੜੀਆਂ ਆ ਨੇ?
वो मेरा क्या पता किसका हैगा, मैं तो आज कंपेन लगाया है।
ਦੇ ਲੈ, ਮਿੰਟ ਚ ਹੀ ਮੁੱਕਰ ਗਈ, ਸਾਨੂੰ ਕਹਿੰਦੀ ਪਈ ਕਹਿੰਦੀ
ਸੁਣੋ ਜਿਹਦੀ ਵੀ ਨਹੀਂ ਹੈ, ਤੁਸੀਂ ਚੱਕੇ ਨਾ, ਚੱਕ
ਹਾਂ
ਮੈਂ ਚੁਕਾਈ ਆ, ਮੈਂ ਚੁਕਾਈ ਆ।
ਕੇ ਰੱਖ ਲਓ, ਲਾ ਲਓ, ਲਾ ਲਓ।
ਮੁੰਡਾ ਚੁਕਾ ਕੇ ਗਿਆ।
ਜਦ ਅਗਲੇ ਦੀ ਹੈ ਨਹੀਂ, ਫਿਰ ਅਗਲੇ ਨੇ ਆਪਾਂ ਨੂੰ
अपना तो कंपेन लगाया उधर।
ਜਦ ਉਹਨਾਂ ਦੀ ਹੈ ਨਹੀਂ, ਫਿਰ ਤੁਸੀਂ ਰੱਖ ਲਓ।
मेरी तो मेरे को पता, जब आपका है ही नहीं तो आप क्यों बोलो?
हाँ,
फिर आप इनको क्यों बोल रहे हो कि ਕਣਕ क्यों उठाया
ਸੁਣੋ, ਚੁੱਪ।
डालना है, इन लोग को डाला हुआ ना, मैं डालना
ਜਦ ਇਹਨਾਂ ਦੀ ਹੈ ਹੀ ਨਹੀਂ, ਆਪ ਕਹਿੰਦੇ ਵੀ ਤੁਸੀਂ ਰੱਖ ਲਓ।
है?
था, किसी डाले लोग डाला था ना, मेरा भी थोड़ा मैं किसी डाला था, पहले देखा थे, फिर
ਐਵੇਂ ਕਾਹਨੂੰ ਅਗਲੇ ਨੇ ਕਰਨੀ?
नहीं, आपका था ये,
डालना नहीं, हमारा नहीं था।
ਬਸ ਵੀ ਛੋੜ ਦੋ, ਜਾਓ।
तो फिर बात ही खत्म हो गई।
ਫਿਰ ਤੂੰ ਕਿਉਂ ਕਹਿੰਨੀ ਇਹਨੂੰ?
ਮੇਰੀ ਸੁਣੋ ਗੱਲ, ਜਦੋਂ ਹਾਂ ਆਪ- ਤੁਹਾਡਾ
हम लोग भी थोड़ा था तो मैं
ਬਾਬੂ ਜੀ, ਹੁਣ ਅਸੀਂ ਆਹ
ਹੈ ਹੀ ਨਹੀਂ,
डालना था यहाँ पर।
जब
ਚੱਕਦੇ ਹਾਂ, ਬੰਦੇ ਲੱਗੇ ਨੇ
ਆਪ ਜਾਓ।
आपका है ही नहीं तो आप
ਚੱਕਣ ਨੂੰ।
हम तो इधर जाएगा, मंडी जाएगा, मंडी जाएगा।
ਕਿੱਥੇ ਨੇ, ਕਿਹੜੇ ਬੰਦੇ ਨੇ? ਕਿਹਦੀ ਹੈ ਇਹ? किसकी है ये?
हाँ,
किसने फेंका ये यहाँ पे सड़क पे?
ये हम ये हमारे नहीं है।
फिर तुम उठा क्यों रहे हो?
कह रहा था जो जो समेट दो,
हैं?
बोला था मुझे समेट दो।
कौन बोला? कौन बोला?
हाँ,
किसने बोला समेट दो?
मैं वहाँ पर बैठा हुआ है।
आजा, लेके चल।
ਕਿਹਨੇ ਬੋਲਿਆ? ਕੌਣ ਬੋਲਿਆ?
वो नहीं है, चला गया, चला गया वो,
ਹੈ ਕਿੱਥੇ ਚਲਿਆ ਗਿਆ?
पता नहीं करने चला गया।
ਨਹੀਂ ਤੈਨੂੰ ਏਦਾਂ ਹੀ ਕਹਿ ਗਿਆ ਵੀ ਇਕੱਠੀ ਕਰ ਦੇ ਉੱਥੇ? ਤੈਨੂੰ ਐਂ ਹੀ ਬੋਲ ਗਿਆ ਵੀ ਸਮੇਟ ਦੇ?
हाँ, हमको तो बोला था जब समेट दो तो समेट देते हैं।
ਹੈਲੋ ਹੈਲੋ, ਤੇਰੀ ਨਹੀਂ ਹੈਗੀ ਉਹ? ਪੱਕਾ ਚਕਵਾ ਦੇਵਾਂ ਮੈਂ ਕਿਸੇ ਹੋਰ ਨੂੰ?
चकवा दीजिए,
ਦੇਖ ਲੈ ਜੇ ਤੇਰੀ ਆ, ਹੁਣ ਵੀ ਬੋਲਦਾ ਸੱਚ ਹੈ?
हमरा मालूम नहीं है,
तेरी नहीं है?
हम खाना बनाते हैं जी,
नहीं, किसके उसका क्या नाम है जिसकी है ये?
पता नहीं, हमको नाम नहीं जानते।
फिर ऐसे तू उठाने लग गया, ਨਾਮ ਵੀ ਨਹੀਂ ਜਾਣਦਾ ਤੂੰ, ਕੁਝ ਜਾਣਦਾ ਨਹੀਂ ਉਹਨੂੰ। ਜੇ ਤੇਰਾ ਹੈਗਾ ਦੱਸ ਦੇ ਹੁਣ ਵੀ, ਜੇ ਤੇਰਾ ਹੈਗਾ ਦੱਸ ਦੇ ਹੁਣ ਵੀ।
हाँ, मेरे
ਹੈ ਕੀ ਕਹਿਣਾ
बंदा ने रख दिया जी,
ਹੈ? ਕੀ ਬੋਲ ਰਿਹਾ?
बंदा रख ले
ਉਹ ਯਾਰ ਮੰਡੀ ਲੋਡਿੰਗ ਨਹੀਂ ਕਰਨ ਗਏ, ਮੰਡੀ ਲੋਡਿੰਗ ਲੋਡਿੰਗ ਕਰਨ ਗਏ, ਉਹਨਾਂ ਗਏ ਲੇਬਰ ਉੱਧਰ ਗਈ ਹੈ, ਉਹਨਾਂ ਦੇ ਨਾਲ ਦਾ ਬੰਦਾ
वो मंडी लोड करेंगे।
ਕਿਹਦਾ ਗਾ ਇਹ?
ਉਹ ਠੇਕੇਦਾਰ ਜੰਗ ਹੈ, ਉਹਦੇ ਬੰਦਿਆਂ ਦਾ ਹੈ।
ਨਹੀਂ ਪਰ ਸੜਕ ਤੇ ਸਿੱਟਣਗੇ ਡੰਗ, ਜੰਗ ਨੇ ਸੜਕ ਥੋੜੀ ਮੁੱਲ ਲੈ ਲਈ ਉਹਨੇ।
ਗੱਲ ਤਾਂ ਸਹੀ ਹੈ ਤੁਹਾਡੀ। ਜਾ ਚੱਕ ਲਿਓ, ਚੱਕ ਜਾ ਚੱਕ ਲਿਓ, ਜਾ ਚੱਕ ਲਿਓ।
ਅੱਗੇ ਤੋਂ ਜੇ ਅੱਜ ਦਾ ਦਿਨ ਤੁਹਾਨੂੰ ਕਹਿਤਾ, ਅੱਗੇ ਤੋਂ ਪਰਚਾ ਹੋਇਆ ਕਰੂਗਾ, ਕਿਤੇ ਹੋਰ ਭੁਲੇਖੇ 'ਚ ਫਿਰਦੇ ਹੋ। ਕਤਲ ਦਾ ਪਰਚਾ ਹੁੰਦਾ ਇਹ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾਉਂਦੇ ਹੋ ਤੁਸੀਂ। ਹਾਂ, ਕਤਲ ਦਾ ਪਰਚਾ ਹੋਣਾ ਚਾਹੀਦਾ ਹੀ ਇਹਨਾਂ ਤੇ, ਕਿਸੇ ਦੀ ਜਾਨ ਨੂੰ ਖਤਰੇ 'ਚ ਪਾਉਂਦੇ ਨੇ। ਹਾਂ, ਉਹ ਦੁਪਹਿਰ 'ਚ ਮੈਂ ਆਪ ਝਾੜੂ ਲਾ ਲਾ ਕੇ ਸੜਕ ਸਾਫ਼ ਕਰਕੇ ਆਇਆ ਪਿੱਛੇ, ਸਾਨੂੰ ਸਾਲੀ ਕੀ ਖੱਟੀ ਪਈ ਆਈ ਆ ਵੀ ਕਿਸੇ ਦੀ ਵਿਚਾਰੇ ਦੀ ਜਾਨ ਬਚ ਜਾਵੇ। ਉਹ ਪਿੱਛੇ ਐਡੀਆਂ ਢੇਰੀਆਂ ਲਾਈ ਵੀ ਨੇ, ਉਹ ਕੋਈ ਨਹੀਂ ਮੂਹਰੇ ਆਇਆ, ਮੈਂ ਆਪ ਝਾੜੂ ਨਾਲ ਮਿੱਟੀ 'ਚ ਮਿਲਾਇਆ ਆ। ਮੈਂ ਮੈਂ ਕਰ ਲੋ ਇਕੱਠੀ ਹੁਣ ਫਿਰ। ਹਾਂ, ਉਹ ਕਹਿੰਦਾ ਭਾਈ ਘਰ 'ਚ ਕੱਲਾ ਕੱਲਾ ਹੁੰਦਾ ਅਗਲਾ, ਕੋਈ ਕੰਮ ਤੇ ਆਇਆ ਵਾ ਉਰੇ ਸਾਲਾ ਮਰ ਜਾਵੇ ਕੋਈ, ਇਹਨਾਂ ਦਾ ਕੀ ਜਾਣਾ, ਜੇ ਲੋਕਾਂ ਦੀ ਜ਼ਿੰਦਗੀ ਖਰਾਬ ਹੋ ਜੂ।